ਕਬੂ ਹੋਏ ਪੰਡਤ ਕਰੇ ਬਖਾਨ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਅਨੇਕ ਜੋਨੀਆਂ 'ਚ ਜੀਵ ਜਾਂਦਾ, ਕਦੀ ਪੰਡਤ ਬਣ ਜਾਂਦਾ, ਗਿਆਨ ਉਪਦੇਸ਼ ਕਰਦਾ, ਫਿਰ ਕਬੂ ਮੌਨ ਧਾਰੀ ਲਾਵੇ ਧਿਆਨ, ਕਿਉਂਕਿ ਮੌਨ ਧਾਰੀ ਬਣ ਜਾਂਦਾ, ਧਿਆਨ ਲਗਾ ਕੇ ਬੈਠ ਜਾਂਦਾ, ਬੋਲਦਾ ਹੀ ਨਹੀਂ। ਕਬੂ ਤਟ ਤੀਰਥ ਇਸ਼ਨਾਨ, ਆਪਣੀ ਕਲਿਆਣ ਵਾਸਤੇ ਕਈ ਤੀਰਥਾਂ ਤੇ ਰਹਿੰਦੇ ਨੇ, ਇਸ਼ਨਾਨ ਹੀ ਕਰਦੇ ਨੇ, ਸਮਝੇ ਇਸ਼ਨਾਨ ਨਾਲ ਹੀ ਮਹਾਤਮ ਮਿਲੇਗਾ। ਕਬੂ ਸਿੱਧ ਸਾਧਕ ਮੁਖ ਗਿਆਨ, ਕਦੇ ਜੀਵ ਸਿੱਧ ਬਣ ਜਾਂਦਾ, ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਹੋ ਗਿਆ, ਸਾਧਕ ਬਣ ਗਿਆ, ਫਿਰ ਮੁਖ ਤੋਂ ਗਿਆਨ ਦਿੰਦਾ, ਦੂਜੇ ਨੂੰ ਗਿਆਨ ਉਪਦੇਸ਼ ਕਰਦਾ। ਕਬੂ ਕੀਟ ਹਸਤ ਪਤੰਗ ਹੋਏ ਜੀਆ, ਕਈ ਵਾਰੀ ਐਸੀ ਜੂਨਾਂ ਮਿਲਦੀਆਂ ਨੇ, ਕੀੜੇ ਬਣ ਜਾਂਦੇ, ਹਾਥੀ ਬਣ ਜਾਂਦੇ, ਪਤੰਗੇ ਬਣ ਜਾਂਦੇ। ਅਨੇਕ ਜੋਨ ਪਰਮੇ ਪਰਮੀਆ, ਕਈ ਤਰ੍ਹਾਂ ਦੀ ਜੂਨਾਂ ਹੀ ਜੀਵ ਲੈਂਦਾ ਕਰਮਾਂ ਅਨੁਸਾਰ, ਪਰਮਦਾ ਰਹਿੰਦਾ, ਫਿਰ ਉਹ ਪਰਮਾਂ ਚੋਂ ਨਿਕਲ ਹੀ ਨਹੀਂ ਪਾਉਂਦਾ। ਜਨਮ ਮਿਲਦੇ ਰਹਿੰਦੇ ਨੇ, ਮਰਨ ਹੁੰਦਾ ਰਹਿੰਦਾ, ਬਸ ਭਰਮਾਂ 'ਚ ਹੀ ਸਾਰਾ ਜੀਵਨ ਬਤੀਤ ਹੋ ਜਾਂਦਾ। ਇੱਕ ਰਾਜਾ ਭਰਮਾਂ 'ਚ ਪਿਆ ਹੋਇਆ, ਰੋਜ਼ ਕਥਾ ਹੁੰਦੀ ਉਹਦੇ ਦਰਬਾਰ 'ਚ, ਇੱਕ ਪੰਡਿਤ ਜੀ ਕਥਾ ਕਰਨ ਆਉਂਦੇ ਨੇ, ਉਹ ਕਿੰਤੂ ਪਰੰਤੂ ਬੜੀ ਕਰਦਾ ਕਥਾ ਦੀ, ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਨੇ ਕਿਹਾ, ਮਹਾਰਾਜ ਤੁਹਾਡੇ ਪਿਤਾ ਪੁਰਖ ਹਮੇਸ਼ਾ ਦਰਬਾਰ 'ਚ ਕਥਾ ਕਰਦੇ ਸਨ ਤੇ ਕੋਈ ਨਾ ਕੋਈ ਪੰਡਿਤ ਵਿਦਵਾਨ ਕਥਾ ਕਰਦਾ ਸੀ, ਅਸੀਂ ਸਾਰੇ ਬੈਠ ਕੇ ਜ਼ਰੂਰ ਸੁਣਦੇ ਸਨ। ਉਸ ਪ੍ਰਥਾ ਨੂੰ ਆਪ ਉਸੇ ਤਰ੍ਹਾਂ ਸੁਚਾਰੂ ਰੂਪ ਚਲਾਉਂਦੇ ਰਹੋ। ਰਾਜਾ ਕਹਿੰਦੇ ਠੀਕ ਹੈ, ਸਾਡੇ ਪਿਤਾ ਦਾਦਾ ਵੀ ਇਸੇ ਤਰ੍ਹਾਂ ਹੀ ਕਥਾ ਕਰਾਉਂਦੇ ਸਨ ਤੇ ਦਰਬਾਰ 'ਚ ਕੁਝ ਸਮਾਂ ਕਥਾ ਦਾ ਉਸੇ ਤਰ੍ਹਾਂ ਰੱਖਿਆ ਜਾਵੇ। ਇਹ ਪੰਡਿਤ ਜੀ ਹੁਣ ਆ ਕੇ ਕਥਾ ਕਰਦੇ ਨੇ। ਇੱਕ ਵਾਰੀ ਕਥਾ 'ਚ ਕਹਿੰਦੇ ਚੁਰਾਸੀ ਲੱਖ ਜੂ ਜੂਨਾਂ ਨੇ, ਕਰਮਾਂ ਅਨੁਸਾਰ ਇਹ ਜੀਵ ਸਾਰੀ ਜੂਨਾਂ ਭੁਗਤਦਾ ਰਹਿੰਦਾ। ਕਦੀ ਕੀੜੇ ਮਕੌੜੇ ਬਣਦਾ, ਹਾਥੀ ਬਣ ਜਾਂਦਾ, ਪੰਛੀ ਬਣ ਜਾਂਦਾ, ਕੋਈ ਜਾਨਵਰ ਬਣ ਜਾਂਦਾ। ਔਰ ਫਿਰ ਚੁਰਾਸੀ ਲੱਖ ਜੂਨਾਂ ਭੁਗਤਣ ਤੋਂ ਬਾਅਦ ਇਨਸਾਨ ਦਾ ਸਰੀਰ ਮਿਲਦਾ ਕਲਿਆਣ ਵਾਸਤੇ, ਵੀ ਆਪਣਾ ਸੇਵਾ ਸਿਮਰਨ ਕਰਕੇ ਕਲਿਆਣ ਕਰ ਲਓ। ਲੇਕਿਨ ਉਸ ਗੱਲ ਦੀ ਉਹਨੂੰ ਸੋਝੀ ਨਹੀਂ ਪੈਂਦੀ ਔਰ ਫਿਰ ਜੂਨਾਂ 'ਚ ਚਲਾ ਜਾਂਦਾ।
ਕਹਿੰਦੇ ਚੁਰਾਸੀ ਲੱਖ ਜੂਨਾਂ ਨੇ, ਤੇ ਫਿਰ ਕਿਆ ਕੋਈ ਇਹ ਜੂਨਾਂ ਜਿਹੜੀਆਂ ਕੋਈ ਕੰਮ ਵੀ ਆਉਂਦੀਆਂ ਨੇ? ਕੋਈ ਐਸੀ ਜੂਨ ਵੀ ਹੈ ਜਿਹੜੇ ਬੇਕਾਰ ਹੀ ਹੋਵੇ? ਪੰਡਿਤ ਕਹਿਣ ਲੱਗੇ, ਦੇਖੋ ਮਹਾਰਾਜ, ਇਨਸਾਨ ਹੈ, ਜਾਨਵਰ ਨੇ, ਪੰਛੀ ਨੇ, ਜਲਚਰ ਨੇ, ਸਾਰਿਆਂ ਦਾ ਇਨਸਾਨ ਨਾਲ ਸੰਬੰਧ ਹੈ ਔਰ ਇਹ ਸਾਰੇ ਹੀ ਜੀਵ ਪਰਮੇਸ਼ਰ ਦੇ ਆਸਰੇ ਰਹਿਣ ਵਾਲੇ। ਪਰ ਬਹੁਤ ਸਾਰੇ ਜੀਵ ਨੇ ਜਿਹੜੇ ਕਿ ਇਨਸਾਨਾਂ ਨਾਲ ਸੰਬੰਧ ਰੱਖਦੇ ਨੇ, ਉਹ ਇਨਸਾਨਾਂ ਦੇ ਨਾਲ ਹੀ ਰਹਿੰਦੇ ਨੇ। ਜਿੱਦਾਂ ਗਊ ਹੈ, ਕੋਈ ਭੈਂਸ ਹੈ, ਕੋਈ ਘੋੜਾ ਨੇ, ਊਂਟ ਹੈ, ਕੁੱਤੇ ਨੇ, ਇਨਸਾਨ ਨਾਲ ਹਮੇਸ਼ਾ ਹੀ ਤਲਕ 'ਚ ਰਹਿੰਦੇ ਨੇ। ਕਈ ਬਹੁਤ ਸਾਰੇ ਪੰਛੀ ਵੀ ਨੇ ਜਿਹੜੇ ਕੋਈ ਲੋਕੀ ਪਾਲ ਲੈਂਦੇ ਨੇ, ਕਈ ਜਾਨਵਰਾਂ ਨੂੰ ਪਾਲ ਲੈਂਦੇ ਨੇ। ਕਹਿੰਦੇ ਫਿਰ ਐਸੀ ਕੋਈ ਜੂਨ ਵੀ ਹੈ ਜਿਹੜੀ ਤਲਕ ਵੀ ਨਾ ਰੱਖਦੀ ਹੋਵੇ, ਕੰਮ ਹੀ ਨਾ ਆਉਂਦੀ ਹੋਵੇ, ਜਿਹੜਾ ਇਨਸਾਨ ਦੇ ਕੰਮ ਨਹੀਂ ਆਉਂਦੀ ਜਾਂ ਕਿਸੇ ਵੀ ਕੰਮ ਨਹੀਂ ਆਉਂਦੀ, ਐਸੀ ਜੂਨ ਵੀ ਹੈ ਕੋਈ? ਉਹਦੇ ਇੱਕ ਮੰਤਰੀ ਸੀ, ਉਹ ਜਿਹੜਾ ਜੰਗਲ ਦੇ ਇਲਾਕੇ 'ਚੋਂ ਆਉਂਦਾ ਸੀ, ਉੱਥੇ ਦਾ ਭੀਲ ਬਸਤੀ ਦਾ ਉਹ ਸੀ, ਉਹਨੂੰ ਵੀ ਮੰਤਰੀ ਪਦ ਦਿੱਤਾ ਗਿਆ ਵੀ ਉੱਥੇ ਦੇ ਸੁੱਖ ਦੁੱਖ ਦਾ ਸਾਰਾ ਸਮਾਚਾਰ ਉਹ ਦਿੰਦਾ, ਉਹਦੇ ਦੀ ਕੋਈ ਮੁਸ਼ਕਲ ਹੈ ਉਸ ਨੂੰ ਹੱਲ ਕਰਨ ਵਾਸਤੇ ਉਹਨੂੰ ਰੱਖਿਆ ਗਿਆ। ਉਹ ਕਹਿੰਦਾ, ਮਹਾਰਾਜ, ਜੰਗਲ ਦੇ ਵਿੱਚ ਇੱਕ ਮੱਖੀ ਹੁੰਦੀ ਹੈ, ਜੰਗਲ ਦੀ ਮੱਖੀ, ਬਿਲਕੁਲ ਬੇਕਾਰ, ਕਿਸੇ ਕੰਮ ਨਹੀਂ ਆਉਂਦੀ। ਸ਼ਹਿਦ ਦੀ ਮੱਖੀ ਤੇ ਸ਼ਹਿਦ ਦਿੰਦੀ, ਉਹ ਤਾਂ ਕੰਮ ਆਉਂਦੀ ਹੈ। ਇੱਕ ਮੱਖੀ ਜੰਗਲ ਦੀ, ਉੱਦਾਂ ਹੀ ਉਹ ਡੰਗ ਮਾਰਦੀ ਹੈ ਜਿਹਦੇ ਤਰਮੋੜੀ ਹੁੰਦੀ ਹੈ, ਪਰ ਉਹ ਕੰਮ ਕਿਸੇ ਨਹੀਂ ਆਉਂਦੀ। ਇੱਕ ਮੱਕੜੀ ਹੈ, ਜਾਲ ਬਣਾਉਂਦੀ ਹੈ, ਉਹ ਵੀ ਕਿਸੇ ਕੰਮ ਨਹੀਂ ਆਉਂਦੀ। ਇਹ ਜੂਨ ਐਸੇ ਫਜ਼ੂਲ ਜੂਨਾਂ ਬਣਾਈਆਂ ਨੇ। ਪੰਡਿਤ ਜੀ ਕਹਿੰਦੇ, ਦੇਖੋ, ਪਰਮੇਸ਼ਰ ਦੀ ਰਚਨਾ, ਹਰ ਇੱਕ ਜੂਨ ਕੋਈ ਨਾ ਕੋਈ ਕੰਮ ਕਰਦੀ ਹੈ, ਇਨਸਾਨ ਨਾਲ ਤਲਕ ਵੀ ਰੱਖਦੀ ਹੈ। ਉਹ ਕਹਿੰਦਾ ਜੀ ਦੇਖੋ, ਜੰਗਲ ਦੀ ਮੱਖੀ ਕਿਸ ਕੰਮ ਆਉਂਦੀ? ਮੱਕੜੀ ਜਾਲੇ ਬਣਦੀ, ਉਹਦੇ ਕੋਲ ਕਿਹੜਾ ਕੰਮ ਹੈ ਉਸਦਾ ਕੋਈ? ਬਿਲਕੁਲ ਬੇਕਾਰ। ਰਾਜਾ ਕਹਿੰਦੇ, ਫਿਰ ਖਤਮ ਕਰ ਦਈਏ ਇਹਨਾਂ ਨੂੰ, ਬੇਕਾਰ ਜੂਨ ਹੈ, ਐਵੇਂ ਖਪਤੀ ਜਿਹਾ ਰਾਜਾ। ਪਰ ਇਹ ਕਹਿੰਦੇ, ਮਹਾਰਾਜ, ਕਿਉਂ ਉਹਨਾਂ ਨੂੰ ਮਾਰਨੇ ਕਾਹਦੇ ਵਾਸਤੇ, ਕੀ ਲੋੜ ਪਈ? ਜੰਗਲਾਂ 'ਚ ਰਹਿੰਦੇ ਨੇ, ਪਰਮੇਸ਼ਰ ਨੇ ਉਹਨਾਂ ਦੀ ਰਚਨਾ ਕੀਤੀ ਹੈ, ਤੇ ਸਾਨੂੰ ਮਾਰਨ ਦੀ ਕੀ ਲੋੜ ਉਹਨੂੰ?
ਮਨ 'ਚ ਐਵੇਂ ਖਿਆਲ ਆਉਂਦਾ ਵੀ ਜੂਨਾਂ ਪਰਮੇਸ਼ਰ ਦੀ ਬਣਾਈਆਂ ਨੇ ਤੇ ਫਿਰ ਮਾਰ ਕੇ ਕਰੋਗੇ ਕੀ? ਰਾਜਾ ਫਿਰ ਕਹਿੰਦਾ ਠੀਕ ਹੈ। ਇਸ ਤਰ੍ਹਾਂ ਦਾ ਸਨਕੀ ਜਿਹਾ ਰਾਜਾ ਅਜੀਬ ਅਜੀਬ ਗੱਲਾਂ ਕਰ ਦਿੰਦਾ। ਪੰਡਿਤ ਜੀ ਰੋਜ਼ ਕਥਾ ਕਰਦੇ ਨੇ, ਕਈ ਤਰ੍ਹਾਂ ਦੇ ਗਿਆਨ ਉਪਦੇਸ਼ ਕਰਦੇ ਨੇ। ਹੁਣ ਕਥਾ ਪ੍ਰਸੰਗ ਚੱਲਦਾ, ਦੂਸਰੇ ਰਾਜੇ ਨੇ ਆਪਣੇ ਗੁਪਤਚਰ ਭੇਜੇ ਹੋਏ ਨੇ, ਕਿਉਂਕਿ ਹਰ ਦੇਸ਼ ਦਾ ਰਾਜਾ ਦੂਜੇ ਦੇਸ਼ ਗੁਪਤਚਰ ਹੁੰਦਾ ਤੇ ਉਹਦੇ ਦੀ ਸਾਰੀ ਖਬਰਾਂ ਦਿੰਦਾ ਰਹਿੰਦਾ ਆਪਣੇ ਰਾਜਾ ਨੂੰ। ਉਹਨੇ ਖਬਰ ਦਿੱਤੀ ਜੀ ਰਾਜਾ ਕਥਾ ਪ੍ਰਸੰਗ ਦੇ ਵਿੱਚ ਬੜਾ ਟਾਈਮ ਲਾਉਂਦਾ, ਵਿੱਚ ਹੀ ਪੰਡਿਤ ਜੀ ਤੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਦਾ ਰਹਿੰਦਾ। ਸੈਨਾਪਤੀ ਨੂੰ ਟਾਈਮ ਲੱਗਦਾ ਆਪਣੀ ਗੱਲ ਕਰਨ ਦਾ। ਸੈਨਾਪਤੀ ਕਈ ਵਾਰ ਜਾਂਦਾ ਵੀ ਆਪਣੀ ਸੈਨਾ ਦਾ ਸਮਾਚਾਰ ਦੇਵੇ, ਕੋਈ ਹਥਿਆਰ ਦੀ ਲੋੜ ਹੈ, ਕੋਈ ਹੋਰ ਚੀਜ਼ ਦੀ ਜ਼ਰੂਰਤ ਹੈ, ਕੋਈ ਘੋੜਿਆਂ ਦੀ ਲੋੜ ਹੈ, ਉਹ ਗੱਲ ਹੀ ਨਹੀਂ ਕਰ ਪਾਉਂਦਾ। ਬਸ ਉਹ ਪੰਡਿਤ ਜੀ ਨਾਲ ਹੀ ਬੈਠਾ ਰਹਿੰਦਾ ਸਨਕੀ ਰਾਜਾ, ਮੈਂ ਉਹਨਾਂ ਦੇ ਸਵਾਲ ਜਵਾਬ ਨਹੀਂ ਮੁੱਕਦੇ ਤੇ ਉਹ ਸੈਨਾ ਵਾਲੇ ਪਾਸੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅਗਰ ਹਮਲਾ ਕੀਤਾ ਜਾਏ ਤਾਂ ਅਸੀਂ ਜਿੱਤ ਸਕਦੇ। ਹਰ ਰਾਜਾ ਨੂੰ ਇੱਛਾ ਹੁੰਦੀ ਮੈਂ ਦੂਸਰੇ ਦੇਸ਼ ਨੂੰ ਜਿੱਤ ਲਵਾਂ, ਉਹਦੇ ਤੋਂ ਸਾਰਾ ਖਜ਼ਾਨਾ ਸੰਭਾਲ ਲਵਾਂ, ਉਸ ਦੇਸ਼ ਦਾ ਵੀ ਮੈਂ ਰਾਜਾ ਬਣ ਜਾਵਾਂ। ਉਸਨੇ ਇਸ ਖਿਆਲ ਨਾਲ ਹਮਲਾ ਕਰ ਦਿੱਤਾ। ਬੜੀ ਜ਼ੋਰ ਦਾ ਉਹਨੇ ਹਮਲਾ ਕੀਤਾ, ਇੱਥੋਂ ਤਿਆਰੀ ਨਹੀਂ ਸੀ ਕੋਈ ਵੀ। ਰਾਜਾ ਹਾਰ ਗਿਆ, ਜਾਨ ਬਚਾਉਣ ਨੂੰ ਜੰਗਲ ਨੂੰ ਦੌੜ ਗਿਆ। ਸੈਨਿਕ ਪਿੱਛੇ ਮਾਰੇ ਗਏ ਸਾਰੇ, ਇਕੱਲੇ ਰਹਿ ਗਿਆ ਰਾਜਾ। ਉਹ ਦੌੜਦਾ ਦੌੜਦਾ ਜੰਗਲ 'ਚ ਥੱਕ ਗਿਆ ਬੜਾ। ਸੋਚਦਾ ਹੁਣ ਮੈਂ ਕਾਫੀ ਦੂਰ ਨਿਕਲ ਆਇਆ, ਥੋੜ੍ਹਾ ਆਰਾਮ ਕਰਾਂ। ਘੋੜਾ ਵੀ ਪਸੀਨੇ ਨਾਲ ਭਰਿਆ ਪਿਆ। ਘੋੜੇ ਨੇ ਵੀ ਛੱਡ ਕੇ ਤੇ ਆਪ ਜਰਾ ਪੇੜ ਦੇ ਥੱਲੇ ਬੈਠ ਗਿਆ ਆਰਾਮ ਕਰਨ ਵਾਸਤੇ। ਬੈਠੇ ਬੈਠੇ ਉਹਨੂੰ ਨੀਂਦ ਆ ਗਈ, ਥੱਕਿਆ ਸੀ ਬੜਾ ਭਾਰੀ। ਥੋੜ੍ਹੀ ਦੇਰ ਉਹਨੂੰ ਸੁੱਤੇ ਨੂੰ ਹੋਏ ਤਾਂ ਉਹ ਜੰਗਲੀ ਮੱਖੀ ਨੇ ਆ ਕੇ ਤੇ ਨੱਕ 'ਚ ਡੰਗ ਮਾਰਤਾ। ਇੱਕਦਮ ਦਰਦ ਨਾਲ ਰਾਜਾ ਖੜਾ ਹੋ ਗਿਆ। ਫਿਰ ਖਿਆਲ ਆਇਆ ਮੇਰੇ ਪਿੱਛੇ ਤਾਂ ਦੁਸ਼ਮਣ ਦੀ ਸੈਨਾ ਲੱਗੀ ਤੇ ਮੈਂ ਬਾਹਰ ਇੱਥੇ ਲੇਟਿਆ ਪਿਆ, ਫੜ ਲੈਣਗੇ। ਉੱਠਿਆ ਇੱਕਦਮ, ਦੇਖਦਾ ਜੰਗਲ ਦੇ ਮੱਖੀ ਨੇ ਡੰਗ ਮਾਰੇ, ਲੇਕਿਨ ਇਹਦੇ ਮਾਰਨ ਨਾਲ ਮੈਂ ਜਾਗ ਗਿਆ ਤੇ ਮੈਂ ਸੋਚਦਾ ਜੰਗਲ ਦੇ ਮੱਖੀ ਬੇਕਾਰ ਹੈ, ਪਰ ਇਹ ਤਾਂ ਮੈਨੂੰ ਸਾਵਧਾਨ ਕਰਤਾ ਇਸਨੇ। ਸੋਚਦਾ ਮੈਂ ਕਿੱਥੇ ਜਾ ਕੇ ਲੁਕਾਂ। ਦੌੜਿਆ ਗਿਆ, ਅੱਗੇ ਦੇਖਿਆ ਗੁਫਾ ਹੈ, ਗੁਫਾ ਜਾ ਕੇ ਵੜ ਗਿਆ। ਨੀਂਦ ਬੜੀ ਆ ਰਹੀ ਹੈ, ਕਈ ਦਿਨ ਦਾ ਲੜਾਈ ਯੁੱਧ ਦੇ ਮੈਦਾਨ 'ਚ ਰਿਹਾ, ਸੋ ਹੀ ਨਹੀਂ ਸਕਿਆ, ਥੱਕਿਆ ਹੀ ਬੜਾ, ਗੁਫਾ ਜਾ ਕੇ ਲੇਟ ਗਿਆ।
ਚਾਰੋਂ ਪਾਸੇ ਦੂਸਰੇ ਰਾਜਾ ਦੇ ਸਿਪਾਹੀ ਘੁੰਮਦੇ ਪਏ, ਲੱਭਦੇ ਨੇ। ਇੱਕ ਗਰੁੱਪ ਉਹਨਾਂ ਦਾ ਲੱਭਦਾ ਲੱਭਦਾ ਉਸ ਪਾਸੇ ਆ ਗਿਆ। ਇਹ ਸੈਨਾ ਦੀ ਟੁਕੜੀ ਉੱਧਰ ਆਈ ਤਾਂ ਲੱਭਦੀ, ਫਿਰ ਇੱਕ ਨੇ ਕਿਹਾ ਵੀ ਇੱਥੇ ਮੈਨੂੰ ਪਤਾ ਲੱਗਿਆ ਗੁਫਾ ਇੱਕ, ਹੋ ਸਕਦਾ ਰਾਜਾ ਉਸ ਵਿੱਚ ਨਾ ਹੋਵੇ। ਗੁਫਾ ਢੂੰਡ ਕੇ ਇੱਥੇ ਪਹੁੰਚੇ। ਰਾਜਾ ਅੰਦਰ ਸੁੱਤਾ ਸੀ, ਬਾਹਰੋਂ ਮੱਕੜੀ ਨੇ ਜਾਲ ਬਣਾ ਦਿੱਤਾ ਗੁਫਾ ਦੇ ਦਰਵਾਜ਼ੇ ਤੇ। ਉਹ ਸੈਨਿਕ ਅੰਦਰ ਦੇਖਣ ਨੂੰ ਹੋਣ ਲੱਗਿਆ ਅੱਗੇ ਨੂੰ, ਤੇ ਉਹ ਕਹਿੰਦੇ ਜਾਲ ਲੱਗਿਆ ਅੰਦਰ, ਕਿਤੇ ਬੰਦਾ ਜਾਏਗਾ? ਜੇ ਅੰਦਰ ਜਾਣਾ ਤੇ ਜਾਲ ਤੋੜ ਕੇ ਜਾਏਗਾ, ਤੇ ਜਾਲ ਪੂਰਾ ਲੱਗਾ ਹੋਇਆ, ਇਹਦਾ ਮਤਲਬ ਅੰਦਰ ਕੋਈ ਨਹੀਂ ਹੈ। ਉਹ ਸੈਨਿਕ ਇੱਦਾਂ ਦੀ ਗੱਲਾਂ ਕਰਕੇ ਮੁੜ ਗਏ। ਰਾਜਾ ਅੰਦਰ ਸੁਣਦਾ ਪਿਆ ਵੀ ਬਾਹਰ ਮੱਕੜੀ ਨੇ ਜਾਲਾ ਬਣਾ ਦਿੱਤਾ, ਤੇ ਉਹ ਸੈਨਿਕ ਮੁੜ ਗਏ ਵੀ ਜਾਲਾ ਬਣਿਆ ਇੱਥੇ ਤੇ ਇਹਦਾ ਮਤਲਬ ਅੰਦਰ ਕੋਈ ਵੀ ਨਹੀਂ। ਜੇ ਕੋਈ ਅੰਦਰ ਇੱਥੋਂ ਜਾਂਦਾ ਤੇ ਬਾਹਰੋਂ ਜਾਲਾ ਟੁੱਟ ਜਾਂਦਾ। ਮੱਕੜੀ ਨੇ ਜਾਲਾ ਬਣਾਇਆ ਪਤਾ ਨਹੀਂ ਕਦੋਂ ਦਾ, ਅੰਦਰ ਕੋਈ ਇਹਦਾ ਮਤਲਬ ਕੋਈ ਨਹੀਂ। ਜਾਨ ਬਚ ਗਈ ਰਾਜਾ ਦੀ। ਰਾਤ ਪਈ ਤੇ ਬਾਹਰ ਨਿਕਲਿਆ ਔਰ ਇੱਥੋਂ ਆਪਣੀ ਦਿਸ਼ਾ ਦੇਖੀ ਵੀ ਮੈਂ ਕਿਹੜੇ ਪਾਸੇ ਆਇਆ, ਕਿੱਥੇ ਜਾਣਾ। ਉਹ ਜੰਗਲ ਜਿਹੜਾ ਭੀਲ ਮੰਤਰੀ ਉਹਦਾ ਰਹਿੰਦਾ ਸੀ, ਉਸਨੂੰ ਉਹਦਾ ਪਤਾ ਕਰਕੇ ਉਸ ਪਾਸੇ ਤੁਰ ਪਿਆ। ਜਾ ਕੇ ਉਹਦੇ ਘਰ ਪਹੁੰਚਿਆ। ਨੱਕ ਉਹਦਾ ਸੁੱਜਿਆ ਹੋਇਆ ਰਾਜੇ ਦਾ। ਉਹ ਭੀਲ ਮੰਤਰੀ ਘਰ ਬੈਠਾ ਸੀ ਵੀ ਹਾਰ ਹੋ ਗਈ ਤੇ ਇਸ ਕਰਕੇ ਦੌੜ ਕੇ ਉਹ ਵੀ ਆ ਗਿਆ ਸੀ ਵਾਪਸ। ਰਾਜਾ ਉਸੇ ਬੈਠਾ ਤੇ ਉਹ ਪੁੱਛਿਆ ਉਹਨੇ ਵੀ ਨੱਕ ਕਿੱਦਾਂ ਸੁੱਜਿਆ? ਕਹਿੰਦੇ ਮੱਖੀ ਜੰਗਲ ਦੇ ਨੇ ਡੰਗ ਮਾਰਤਾ। ਉਹ ਕਹਿੰਦਾ ਭੀਲ ਤੂੰ ਮੈਨੂੰ ਕਹਿੰਦਾ ਸੀ ਵੀ ਜੰਗਲ ਦੀ ਮੱਖੀ ਕੋਈ ਕੰਮ ਦੀ ਨਹੀਂ, ਪਰ ਇਸਨੇ ਤੇ ਮੇਰੀ ਜਾਨ ਬਚਾ ਦਿੱਤੀ ਕਿ ਮੈਂ ਉੱਥੇ ਬੈਠਾ ਪੇੜ ਥੱਲੇ ਆਰਾਮ ਕਰਨ ਲੱਗਾ, ਮੈਨੂੰ ਨੀਂਦ ਆ ਗਈ। ਇਸ ਮੱਖੀ ਨੇ ਮੇਰੇ ਡੰਗ ਮਾਰਤਾ, ਮੈਨੂੰ ਜਾਗ ਆਈ, ਪਤਾ ਲੱਗਾ ਵੀ ਮੇਰੇ ਪਿੱਛੇ ਤਾਂ ਸੈਨਿਕ ਨੇ ਤੇ ਮੈਂ ਬਾਹਰ ਹੀ ਸੁੱਤਾ ਪਿਆ, ਪਕੜ ਲੈਣਗੇ। ਤੇ ਮੈਂ ਗੁਫਾ 'ਚ ਲੁਕ ਗਿਆ ਜਾ ਕੇ। ਉਹ ਗੁਫਾ ਦੇ ਬਾਹਰ ਮੱਕੜੀ ਨੇ ਜਾਲਾ ਬਣਾਤਾ, ਜਿਸ ਕਰਕੇ ਸੈਨਿਕ ਆਏ ਉਧਰ ਦੇਖਣ ਵਾਸਤੇ, ਲੇਕਿਨ ਜਾਲਾ ਦੇਖ ਕੇ ਮੁੜ ਗਏ ਵੀ ਇਹ ਤਾਂ ਜਾਲਾ ਬਾਹਰ ਲੱਗਾ, ਇਹਦਾ ਮਤਲਬ ਅੰਦਰ ਕੋਈ ਵੀ ਨਹੀਂ। ਇਹ ਦੋਨੋਂ ਹੀ ਜੀ ਮੇਰੇ ਕੰਮ ਆਏ ਨੇ, ਇਹਨਾਂ ਨੇ ਮੇਰੀ ਅੱਜ ਜਾਨ ਬਚਾਈ। ਇਸ ਕਰਕੇ ਉਹ ਕਹਿੰਦਾ ਵੀ ਇਸ ਪੰਡਿਤ ਕਹਿੰਦੇ ਸਨ ਠੀਕ ਹੈ, ਸਭ ਜੀ ਜੰਤ ਜਿਹੜੇ ਨੇ ਇਹ ਪਰਮੇਸ਼ਰ ਦੀ ਰਚਨਾ ਹੈ ਤੇ ਹਰ ਜੀਵ ਦਾ ਕੋਈ ਨਾ ਕੋਈ ਕੰਮ ਹੈ।
ਤੇ ਰਾਜੇ ਨੂੰ ਸਮਝ ਆਈ ਵੀ ਇਹ ਜੀਵ ਤਾਂ ਦੋਨੋਂ ਨੇ ਮੇਰੀ ਜਾਨ ਬਚਾਈ। ਅਸੀਂ ਕਹਿੰਦੇ ਵੀ ਹੈ ਕੋਈ ਮਤਲਬ ਨਹੀਂ ਇਹਨਾਂ ਦਾ, ਲੇਕਿਨ ਸੰਸਾਰ ਜਿਤਨੇ ਵੀ ਜੀਵ ਨੇ ਇਹ ਕੋਈ ਨਾ ਕੋਈ ਮਤਲਬ ਵਾਸਤੇ ਬਣਾਏ ਨੇ ਪਰਮੇਸ਼ਰ ਨੇ। ਕਈ ਜਨਮ ਬੇ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ। ਕਿਤਨੇ ਜਨਮ ਇਨਸਾਨ ਨੂੰ ਪ੍ਰਾਪਤ ਹੁੰਦੇ ਨੇ। ਚੁਰਾਸੀ ਲੱਖ ਜੂਨਾਂ ਬਾਅਦ ਫਿਰ ਕਿਤੇ ਜਾ ਕੇ ਇਨਸਾਨ ਦਾ ਸਰੀਰ ਮਿਲਦਾ, ਕਲਿਆਣ ਵਾਸਤੇ ਮਿਲਦਾ, ਜੇ ਆਪਣਾ ਕਲਿਆਣ ਕਰ ਲਵੇ। ਤੇ ਪਰਮੇਸ਼ਰ ਰਚਨਾ ਹੈ, ਕਿਤਨੇ ਤਰ੍ਹਾਂ ਦੇ ਜੀਵ ਪਰਮੇਸ਼ਰ ਨੇ ਬਣਾਏ ਨੇ ਔਰ ਇਹ ਜੀਵ ਕਰਮਾਂ ਅਨੁਸਾਰ ਉਹਨਾਂ ਜੂਨਾਂ 'ਚ ਚੱਲਦਾ ਰਹਿੰਦਾ। ਤੇ ਮਹਾਰਾਜ ਫਰਮਾਨ ਕਹਿੰਦੇ, ਕਬੂ ਕੀਟ ਹਸਤ ਪਤੰਗ ਹੋਏ ਜੀਆ। ਇਹ ਜੀਵ ਹੈ ਕਈ ਵਾਰੀ ਕੀੜਾ ਬਣ ਗਿਆ, ਕਦੇ ਹਾਥੀ ਬਣ ਗਿਆ, ਕਦੇ ਪਤੰਗਾ ਬਣ ਗਿਆ, ਇੱਦਾਂ ਦਾ ਜੀਵਨ ਚੱਲਿਆ। ਅਨੇਕ ਜੋਨ ਭਰਮੇ ਭਰਮੀਆ, ਅਨੇਕਾਂ ਜੋਨਾਂ ਜੇ ਭਰਮਦਾ ਹੀ ਰਿਹਾ ਇਨਸਾਨ, ਕਿ ਕਰਮਾਂ ਅਨੁਸਾਰ ਭੁਗਤਣਾ ਪੈਂਦੀ ਸਾਰੀ ਜੂਨਾਂ। ਕੇਵਲ ਇੱਕੋ ਤਰੀਕਾ ਹੁੰਦਾ, ਜਦ ਸੇਵਾ ਸਿਮਰਨ ਕਰੇ ਇਹਨਾਂ ਜੂਨਾਂ ਤੋਂ ਛੁਟਕਾਰਾ ਹੋ ਸਕਦਾ। ਨਿਸ਼ਕਾਮ ਭਾਵ ਨਾਲ ਸੇਵਾ ਕਰੇ ਤਾਂ ਕਲਿਆਣ ਹੋ ਸਕਦਾ। ਸੇਵਾ ਕਰਤ ਹੋਤ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਨਿਸ਼ਕਾਮ ਭਾਵ ਨਾਲ ਸੇਵਾ ਸਿਮਰਨ ਕਰੇ ਤਾਂ ਪ੍ਰਭੂ ਦੀ ਪ੍ਰਾਪਤੀ ਦੇ ਤਾਂ ਜਨਮ ਮਰਨ ਛੁੱਟਦਾ। ਨਹੀਂ ਤਾਂ ਇਹ ਜੀਵ ਅਨੇਕ ਜੋਨ ਭਰਮੇ ਭਰਮੀਆ, ਕਈ ਤਰ੍ਹਾਂ ਦੀ ਜੂਨਾਂ ਵਿੱਚ ਭਰਮੇ 'ਚ ਪਿਆ ਹੋਇਆ ਭਰਮੀਆ ਹੈ, ਜੂਨਾਂ ਦੇ ਚੱਕਰ ਹੀ ਲਾਉਂਦਾ ਰਹਿੰਦਾ। ਨਾਨਾ ਰੂਪ ਜੋ ਸਵਾਂਗੀ ਦਿਖਾਵੇ। ਜੇ ਸਵਾਂਗੀ ਬੰਦਾ ਹੁੰਦਾ ਹੈ, ਨਟ ਬੰਦਾ ਹੈ, ਬਹਿਰੂਪੀਆ ਹੈ, ਕਈ ਤਰ੍ਹਾਂ ਦੇ ਸਵਾਂਗ ਕਰਦਾ ਉਹ। ਕਹਿੰਦਾ ਇਸ ਤਰ੍ਹਾਂ ਇਹ ਜੀਵ ਵੀ ਕਈ ਸਵਾਂਗ ਕਰਦਾ ਹੈ, ਕਈ ਤਰ੍ਹਾਂ ਦੇ ਜੂਨਾਂ ਚਲਾ ਜਾਂਦਾ ਹੈ। ਨਾਨਾ ਰੂਪ ਜੋ ਸਵਾਂਗੀ ਦਿਖਾਵੇ, ਜੋ ਪ੍ਰਭ ਭਾਵੇ ਤਿਵੇਂ ਨਚਾਵੇ। ਇਹ ਪ੍ਰਭੂ ਨੂੰ ਭਾਉਂਦਾ, ਜਿੱਦਾਂ ਜੀਵ ਨੂੰ ਨਚਾਉਣਾ ਚਾਹੇ ਉੱਦਾਂ ਨੱਚਦਾ ਹੈ ਜੀਵ, ਕਿਉਂਕਿ ਕਿਤੇ ਕਰਮਾਂ ਦੇ ਮੁਤਾਬਕ ਉਹ ਜੀਵ ਫਿਰ ਨੱਚਦੇ ਹੀ ਰਹਿੰਦੇ ਨੇ। ਜੋ ਤਿਸ ਭਾਵੇ ਸੋਈ ਹੋਏ, ਜੋ ਪ੍ਰਭੂ ਨੂੰ ਭਾਉਂਦਾ ਉਹੀ ਕੁਛ ਹੀ ਹੁੰਦਾ। ਨਾਨਕ ਦੂਜਾ ਅਵਰ ਨਾ ਕੋਏ, ਦੂਜਾ ਕੋਈ ਵੀ ਨਹੀਂ ਜਿਹੜਾ ਕੁਝ ਕਰ ਸਕੇ, ਕਹਿ ਸਕੇ। ਕੇਵਲ ਪਰਮਾਤਮਾ ਹੀ ਹੈ ਜਿਹੜੇ ਸਾਰੇ ਜੀਆਂ ਦੇ ਉੱਪਰ ਉਹਦਾ ਹੁਕਮ ਚੱਲਦਾ। ਕਬੂ ਸਾਧ ਸੰਗਤ ਇਹ ਭਾਵੇ, ਇਹ ਜੀਵ ਹੈ ਕਦੀ ਨੂੰ ਸਾਧ ਸੰਗਤ ਪ੍ਰਾਪਤ ਹੋ ਜਾਂਦੀ, ਉਸ ਸਥਾਨ ਤੇ ਬਾਹਰ ਬਾਹਰ ਨਾ ਆਵੇ। ਜਿਹਨੂੰ ਸਾਧ ਸੰਗਤ ਮਿਲ ਗਈ ਫਿਰ ਉਸ ਥਾਂ ਤੇ ਇਹਦਾ ਉਹਦਾ ਦਿਲ ਲੱਗਦਾ, ਬਾਹਰ ਆਉਂਦਾ ਨਹੀਂ, ਯਾਨੀ ਜੂਨਾਂ 'ਚ ਵੀ ਨਹੀਂ ਆਉਂਦਾ। ਫਿਰ ਸਤਸੰਗ ਜਿਹਨੂੰ ਪ੍ਰਾਪਤ ਹੋ ਗਿਆ। ਅੰਤਰ ਹੋਏ ਗਿਆਨ ਪ੍ਰਗਾਸ, ਜਦੋਂ ਸਤਸੰਗ ਕਰਦਾ ਹੈ ਤੇ ਅੰਦਰ ਹਿਰਦੇ 'ਚ ਗਿਆਨ ਦਾ ਚਾਨਣ ਹੋ ਜਾਂਦਾ।
ਉਸ ਅਸਥਾਨ ਕਾ ਨਹੀਂ ਵਿਨਾਸ਼। ਜਦੋਂ ਚਾਨਣ ਹੋ ਗਿਆ ਫਿਰ ਵਿਨਾਸ਼ ਨਹੀਂ ਹੁੰਦਾ, ਉਹਦਾ ਖਾਤਮਾ ਨਹੀਂ ਹੁੰਦਾ, ਕਿਉਂਕਿ ਪਹੁੰਚ ਜਾਂਦਾ ਬੈਕੁੰਠ ਦੇ ਵਿੱਚ, ਤੇ ਬੈਕੁੰਠ ਦਾ ਕਦੀ ਨਾਸ਼ ਨਹੀਂ ਹੁੰਦਾ। ਮਨ ਤਨ ਨਾਮ ਰਤੇ ਇੱਕ ਰੰਗ, ਜਿਹਦਾ ਮਨ ਔਰ ਤਨ ਨਾਮ ਚ ਰੰਗਿਆ ਰਿਹਾ। ਮਨ ਤਨ ਨਾਮ ਰਤੇ ਇੱਕ ਰੰਗ, ਇੱਕ ਪਰਮੇਸ਼ਰ ਦੇ ਪਿਆਰ ਦੇ ਵਿੱਚ ਜਿਹਦਾ ਮਨ ਤਨ ਰੰਗਿਆ ਗਿਆ, ਸਦਾ ਵਸੇ ਪਾਰ ਬ੍ਰਹਮ ਕੇ ਸੰਗ, ਹਮੇਸ਼ਾ ਉਹ ਪਾਰ ਬ੍ਰਹਮ ਦੇ ਨਾਲ ਰਹਿੰਦਾ, ਕਿਉਂਕਿ ਉਹਦਾ ਮਨ ਤਨ ਪਰਮੇਸ਼ਰ ਦੇ ਪਿਆਰ 'ਚ ਰੰਗਿਆ ਗਿਆ। ਜਿਉ ਜਲ ਮੈਂ ਜਲ ਆਏ ਖਟਾਨਾ, ਤੇ ਜੇ ਜਲ ਵਿੱਚ ਜਲ ਜਿਹਦਾ ਮਿਲ ਜਾਂਦਾ, ਨਦੀਆਂ ਆਉਂਦੀਆਂ ਨੇ, ਨਾਲੇ ਨਦੀਆਂ ਬਣ ਜਾਂਦੇ ਨੇ। ਬਰਸਾਤ ਹੁੰਦੀ ਪਹਾੜਾਂ ਦੇ ਵਿੱਚ ਬਹੁਤ, ਜਦੋਂ ਫਿਰ ਨਾਲੇ ਬਣ ਜਾਂਦੇ ਨੇ, ਨਾਲੇ ਵੀ ਨਦੀ ਦਾ ਰੂਪ ਲੈ ਲੈਂਦੇ ਨੇ, ਨਦੀਆਂ ਜਾ ਕੇ ਸਮੁੰਦਰ 'ਚ ਲੀਨ ਹੋ ਜਾਂਦੀਆਂ ਨੇ। ਨਦੀ ਦਾ ਪਾਣੀ ਮਿੱਠਾ ਹੁੰਦਾ, ਲੇਕਿਨ ਸਮੁੰਦਰ ਜਾ ਕੇ ਵੀ ਖਾਰਾ ਹੋ ਜਾਂਦਾ। ਫਿਰ ਉਹ ਨਦੀ ਆਪਣਾ ਸੁਭਾਅ ਛੱਡ ਕੇ ਤੇ ਸਮੁੰਦਰ ਦਾ ਸੁਭਾਅ ਲੈ ਲੈਂਦੀ, ਫਿਰ ਉਹ ਸਾਰਾ ਪਾਣੀ ਸਮੁੰਦਰ ਦਾ ਖਾਰਾ ਹੀ ਹੁੰਦਾ। ਸਾਰੀ ਨਦੀਆਂ ਨੌ ਸੌ ਨੜਿਨਵੇਂ ਨਦੀਆਂ ਨੇ, ਬੜੀ ਬੜੀ ਨਦੀਆਂ, ਇਹ ਲਗਾਤਾਰ ਹਰ ਵੇਲੇ ਸਮੁੰਦਰ ਜਾ ਕੇ ਲੀਨ ਹੁੰਦੀ ਰਹਿੰਦੀ ਨੇ। ਇਹਨਾਂ ਸ੍ਰਿਸ਼ਟੀ ਦਾ ਨਿਯਮ ਬਣਾਇਆ ਪਰਮੇਸ਼ਰ ਨੇ। ਉਹ ਸਮੁੰਦਰ ਕਦੀ ਭਰਦਾ ਨਹੀਂ, ਰਾਤ ਦਿਨ ਇੰਨੀ ਬੜੀ ਨਦੀਆਂ ਨੇ ਜਿਹੜੀ ਕਿ ਵਿਸ਼ੇਸ਼ ਨੌ ਸੌ ਨੜਿਨਵੇਂ ਨਦੀਆਂ ਨੇ, ਰਾਤ ਦਿਨ ਪਾਣੀ ਉਹਨਾਂ ਦਾ ਜਾਂਦਾ ਸਮੁੰਦਰ ਵਿੱਚ, ਸਮੁੰਦਰ ਉੱਥੇ ਦਾ ਉੱਥੇ ਰਹਿੰਦਾ। ਐਸੀ ਪਰਮੇਸ਼ਰ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ। ਉਹ ਨਾਲ ਨਾਲ ਬੜਬਾ ਅਗਨੀ ਹੁੰਦੀ ਸਮੁੰਦਰ ਵਿੱਚ, ਅੱਗ ਬਲਦੀ, ਉਹ ਭਾਪ ਬਣਦੀ ਜਾਂਦੀ ਹੈ। ਉਹਨਾਂ ਭਾਪ ਰੋਜ਼ ਬਣ ਕੇ ਨਿਕਲ ਜਾਂਦਾ ਜਿੰਨੀ ਨਦੀਆਂ ਪੈਂਦੀਆਂ ਨੇ। ਉਹੀ ਸਿਸਟਮ ਫਿਰ ਪਰਮੇਸ਼ਰ ਦਾ, ਬਰਸਾਤ ਹੁੰਦੀ ਹੈ, ਵਹੀ ਪਾਣੀ ਫਿਰ ਆ ਜਾਂਦਾ, ਫਿਰ ਨਦੀਆਂ ਚਲਾ ਜਾਂਦਾ, ਸਮੁੰਦਰ ਪਹੁੰਚ ਜਾਂਦਾ। ਤੇ ਕਹਿੰਦੇ ਉਹ ਸਾਰੀ ਨਦੀਆਂ ਜਿਹੜੀ ਜਾਂਦੀਆਂ ਨੇ ਸਮੁੰਦਰ ਬਣ ਜਾਂਦੀਆਂ ਨੇ, ਤੇ ਜਲ ਫਿਰ ਜਲ ਉਹੀ ਰਹਿੰਦਾ, ਉਹ ਕੋਈ ਪਤਾ ਨਹੀਂ ਲਗਾ ਸਕਦਾ ਵੀ ਨਦੀ ਦਾ ਜਲ ਕਿਹੜਾ ਹੈ, ਨਾਲੇ ਵਾਲਾ ਕਿਹੜਾ ਹੈ ਤੇ ਸਮੁੰਦਰ ਦਾ ਕਿਹੜਾ ਹੈ। ਸਭ ਜਲ ਰੂਪ ਇੱਕੋ ਹੀ ਜਲ ਹੋ ਜਾਂਦਾ, ਪਹਿਚਾਣ ਨਹੀਂ ਰਹਿੰਦੀ ਉਸ ਵਿੱਚ। ਇਸ ਤਰ੍ਹਾਂ ਕਹਿੰਦੇ ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਇਹਦਾ ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ, ਉਹਨਾਂ ਦੀ ਜੋਤ ਦੇ ਪਰਮੇਸ਼ਰ ਜਾ ਕੇ ਲੀਨ ਹੋ ਜਾਂਦੀ ਹੈ, ਜਿਹਦਾ ਪਾਣੀ 'ਚ ਪਾਣੀ ਮਿਲ ਜਾਂਦਾ।
ਮਿਟ ਗਏ ਗਵਨ ਪਾਏ ਵਿਸ਼ਰਾਮ। ਆਵਾਗਮਨ ਸਮਾਪਤ ਹੋ ਗਿਆ, ਹੁਣ ਜੂਨਾਂ ਸਮਾਪਤ ਹੋ ਗਈਆਂ। ਪਰਮੇਸ਼ਰ ਦੇ ਪਿਆਰਿਆਂ ਦੀ ਜੂਨਾਂ ਸਮਾਪਤ ਹੋ ਜਾਂਦੀਆਂ ਨੇ। ਮਿਟ ਗਏ ਗਮਨ, ਹੁਣ ਜਨਮ ਮਰਨ ਦਾ ਗਮਨ, ਦੌੜ ਭੱਜ ਸਭ ਖਤਮ ਹੋ ਗਈ। ਮਿਟ ਗਏ ਗਮਨ ਪਾਏ ਵਿਸ਼ਰਾਮ, ਵਿਸ਼ਰਾਮ ਚ ਆ ਗਏ ਹੁਣ, ਕਿਉਂਕਿ ਪਰਮੇਸ਼ਰ ਲੀਨ ਹੋ ਗਏ ਜਾ ਕੇ। ਨਾਨਕ ਪ੍ਰਭ ਕੇ ਸਦ ਕੁਰਬਾਨ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਅਸੀਂ ਤੇ ਉਸ ਪ੍ਰਭੂ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਜਿਹੜੀ ਐਸੀ ਲੀਲਾ ਰਚਦੇ ਨੇ ਔਰ ਐਸੀ ਕਿਰਪਾ ਕਰਦੇ ਨੇ। ਜੀਵ ਨੂੰ ਕਰਮਾਂ ਅਨੁਸਾਰ ਫਲ ਮਿਲਦਾ, ਜੈਸਾ ਕਰਮ ਕਰਦਾ ਵੈਸਾ ਫਲ ਮਿਲਦਾ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਇਹ ਕਰਮਾਂ ਦਾ ਹਿਸਾਬ ਦੱਸਣੇ, ਕਈ ਜੂਨਾਂ 'ਚ ਜੀਵ ਜਾਂਦਾ, ਭਟਕਦਾ ਰਹਿੰਦਾ ਔਰ ਭਟਕ ਭਟਕ ਕੇ ਹੀ ਆਪਣਾ ਜੂਨਾਂ 'ਚ ਫੇਰ ਅਗਲੀ ਜੂਨ ਚੱਲ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਕਿੰਨੀ ਜੂਨਾਂ ਇਸ ਨੂੰ ਪ੍ਰਾਪਤ ਹੁੰਦੀਆਂ ਨੇ ਤੇ ਜੂਨਾਂ ਦੇ ਵਿੱਚ ਹੀ ਇਹ ਖਪਤ ਹੁੰਦਾ ਰਹਿੰਦਾ। ਕਦੇ ਕਿਹੜੀ ਜੂਨ ਚੱਲ ਜਾਂਦੀ, ਕਦੇ ਕਿਸ ਜੂਨ ਜਾਂਦਾ। ਕਬੂ ਕੀਟ ਹਸਤ ਪਤੰਗ ਹੋਏ ਜੀਆ, ਉਹਦੀ ਕੀੜੇ ਮਕੌੜੇ ਬਣ ਜਾਂਦਾ, ਕੋਈ ਹਾਥੀ ਘੋੜੇ ਬਣ ਜਾਂਦਾ, ਕੋਈ ਪਤੰਗੇ ਬਣ ਜਾਂਦਾ। ਆਪਣਾ ਜੀਵਨ ਜੀ ਕੇ ਫਿਰ ਫਿਰ ਅਗਲੀ ਜੂਨ ਮਿਲ ਗਈ। ਅਨੇਕ ਜੋਨ ਭਰਮੇ ਭਰਮੀਆ, ਫਿਰ ਉਸੇ ਤਰ੍ਹਾਂ ਭਰਮਾਂ 'ਚ ਪਿਆ ਹੋਇਆ ਜੀਵ ਅਗਲੀ ਜੂਨਾਂ ਚੱਲ ਜਾਂਦਾ, ਉੱਥੇ ਭੁਗਤਾਨ ਕਰਦਾ। ਤੇ ਸਮਝ ਆ ਗਈ ਰਾਜਾ ਨੂੰ, ਦੇਖੋ ਇਸ ਮੱਕੜੀ ਨੇ ਔਰ ਇਸ ਮੱਖੀ ਨੇ ਜਾਨ ਬਚਾਈ। ਤੇ ਪਰਮੇਸ਼ਰ ਦੀ ਕੁਦਰਤ ਹੈ, ਜਦੋਂ ਜਿਸ ਨੂੰ ਬਚਾਉਣਾ ਪਰਮੇਸ਼ਰ ਕੋਈ ਨਾ ਕੋਈ ਤਰੀਕਾ ਕਰ ਦਿੰਦਾ, ਉਸ ਤਰੀਕੇ ਨਾਲ ਉਹਦਾ ਬਚਾਅ ਹੋ ਜਾਂਦਾ ਤੇ ਉਸੇ ਤਰੀਕੇ ਨਾਲ ਉਹਦੀ ਮੌਤ ਵੀ ਹੁੰਦੀ। ਰਿਜ਼ਕ ਬਹਾਨੇ ਮੌਤ ਜਾਂਦਾ ਤੇ ਬੰਦਾ ਰਿਜ਼ਕ ਵਾਸਤੇ, ਤੇ ਅੱਗੇ ਮੌਤ ਖੜੀ ਹੁੰਦੀ। ਤੇ ਮੌਤ ਦਾ ਵੀ ਨਿਰਧਾਰਤ ਸਮਾਂ ਹੁੰਦਾ, ਕੋਈ ਬਹਾਨਾ ਬਣਾ ਕੇ ਆਂਦੀ ਮੌਤ। ਇਹ ਸਾਰਾ ਪਰਪੰਚ ਪਰਮੇਸ਼ਰ ਦਾ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਪਰਮੇਸ਼ਰ ਚਾਹੁੰਦਾ, ਜਿਉ ਪ੍ਰਭ ਭਾਵੇ ਤਿਵੇਂ ਨਚਾਵੇ, ਉੱਦਾਂ ਇਹ ਜੀਵ ਸਾਰੇ ਨੱਚਦੇ ਰਹਿੰਦੇ ਨੇ, ਕਿਉਂਕਿ ਇਹ ਪਰਮੇਸ਼ਰ ਦੀ ਲੀਲਾ ਹੈ। ਜੋ ਤਿਸ ਭਾਵੇ ਸੋਈ ਹੋਏ, ਜੋ ਪ੍ਰਭੂ ਨੂੰ ਭਾਉਂਦਾ ਉਹੀ ਕੁਝ ਹੀ ਹੁੰਦਾ, ਕਿਸੇ ਦੇ ਕਰਨੇ ਨਾਲ ਕੁਝ ਨਹੀਂ ਹੁੰਦਾ। ਉਹ ਕਰਮ ਅਨੁਸਾਰ ਪਰਮੇਸ਼ਰ ਉਹਨਾਂ ਨੂੰ ਜੀਵ ਬਣਾਉਂਦਾ, ਜੂਨਾਂ ਦਿੰਦਾ, ਕਰਮ ਕਰਦੇ ਨੇ ਜੀਵ, ਫਿਰ ਫਲ ਪਾਉਂਦੇ ਨੇ। ਕਹਿੰਦੇ ਮਹਾਰਾਜ ਫਿਰ ਬਚਾਅ ਕਿਸ ਤਰ੍ਹਾਂ ਹੋਵੇ? ਕਹਿੰਦੇ ਬਸ ਇੱਕ ਪਰਮੇਸ਼ਰ ਦੀ ਸ਼ਰਨਾਗਤ ਜਿਹੜਾ ਚਲਾ ਜਾਵੇ ਉਹ ਜੂਨਾਂ ਤੋਂ ਫਾਰਗ ਹੁੰਦਾ ਹੈ। ਤੇ ਅਰਦਾਸ ਕਰਦੇ ਨੇ।